ਪਹਿਲਾਂ ਖਬਰ ਸਿਟੀ ਬਿਊਟੀਫੁਲ ਚੰਡੀਗੜ੍ਹ ਤੋਂ, ਜਿੱਥੇ ਹੁਣ ਵਰਦੀ ਪਾ ਕੇ ਟ੍ਰੈਫਿਕ ਨਿਯਮ ਤੋੜਨ ਵਾਲੇ ਪੁਲਿਸ ਮੁਲਾਜ਼ਮਾਂ ਦੀ ਖੈਰ ਨਹੀਂ ਹੈ। ਚੰਡੀਗੜ੍ਹ ਟ੍ਰੈਫਿਕ ਪੁਲਿਸ ਨੇ ਨਵੇਂ ਆਦੇਸ਼ ਜਾਰੀ ਕਰ ਦਿੱਤੇ ਨੇ ਕਿ ਵਰਦੀ ਪਾ ਕੇ ਟ੍ਰੈਫਿਕ ਨਿਯਮ ਤੋੜਿਆ ਤਾਂ ਪੁਲਿਸ ਕਰਮੀਆਂ ਤੇ ਕਾਰਵਾਈ ਹੋਵੇਗੀ। ਨਿਯਮ ਤੋੜਨ ਵਾਲੇ ਪੁਲਿਸ ਕਰਮੀ ਤੇ ਵਿਭਾਗੀ ਕਾਰਵਾਈ ਹੋਵੇਗੀ। ਵਰਦੀ ਜਾਂ ਬਿਨਾਂ ਵਰਦੀ ਰੂਲਸ ਤੋੜਨ ਵਾਲੇ ਤੇ ਦੁੱਗਣਾ ਜੁਰਮਾਨਾ ਲੱਗੇਗਾ। ਚੰਡੀਗੜ੍ਹ ਡੀਐਸਪੀ ਟ੍ਰੈਫਿਕ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ। ਦੱਸਦੀ ਕਿ ਬਹੁਤ ਵਾਰ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਿੱਥੇ ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਹੁੰਦੇ ਨੇ, ਖੁਦ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਉਂਦੇ ਨੇ। ਭਾਵ ਕਈ ਵਾਰ ਉਹ ਫੋਨ ਤੇ ਗੱਲ ਕਰ ਰਹੇ ਹੁੰਦੇ ਨੇ, ਕਈ ਵਾਰ ਸੀਟ ਬੈਲਟ ਨਹੀਂ ਲਾਈ ਹੁੰਦੀ, ਕਈ ਵਾਰ ਰੈੱਡ ਲਾਈਟ ਜੰਪ ਕਰਦੇ ਨੇ, ਕਈ ਵਾਰ ਓਵਰ ਸਪੀਡ ਚੱਲਦੇ ਨੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਲੋਕ ਸਾਂਝਾ ਕਰਦੇ ਨੇ। ਕਈ ਵਾਰ ਬਾਈਕ ਜਾਂ ਗੱਡੀ ਤੇ ਨੰਬਰ ਹੀ ਨਹੀਂ ਹੁੰਦਾ, ਕਈ ਵਾਰ ਇੰਸ਼ੋਰੈਂਸ ਵੀ ਨਹੀਂ ਹੁੰਦੀ। ਬਹੁਤ ਸਾਰੇ ਇਲਜ਼ਾਮ ਇਸ ਤਰ੍ਹਾਂ ਦੇ ਟ੍ਰੈਫਿਕ ਪੁਲਿਸ ਤੇ ਲੱਗਦੇ ਨੇ। ਤਾਂ ਲੋਕ ਸਵਾਲ ਚੁੱਕਦੇ ਨੇ ਕਿ ਜਦੋਂ ਅਸੀਂ ਥੋੜੀ ਜਿਹੀ ਗਲਤੀ ਕਰਦੇ ਹਾਂ ਤਾਂ ਸਾਡੇ ਤੇ ਤਾਂ ਕਾਰਵਾਈ ਹੁੰਦੀ ਹੈ, ਪਰ ਜਦੋਂ ਵਰਦੀ ਪਾ ਕੇ ਕੋਈ ਟ੍ਰੈਫਿਕ ਪੁਲਿਸ ਵਾਲਾ ਨਿਯਮ ਤੋੜਦਾ ਉਸ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਤਾਂ ਹੁਣ ਇਹ ਵੱਡਾ ਆਦੇਸ਼ ਦਿੱਤਾ ਗਿਆ ਚੰਡੀਗੜ੍ਹ ਦੇ ਵਿੱਚ, ਜੇਕਰ ਵਰਦੀ ਪਾ ਕੇ ਕੋਈ ਟ੍ਰੈਫਿਕ ਨਿਯਮ ਪੁਲਿਸ ਵਾਲਾ ਖੁਦ ਤੋੜੇਗਾ ਤਾਂ ਉਸ ਤੇ ਦੁੱਗਣਾ ਜੁਰਮਾਨਾ ਵੀ ਲੱਗੇਗਾ ਅਤੇ ਇਸ ਦੇ ਨਾਲ ਹੀ ਉਸ ਤੇ ਵਿਭਾਗੀ ਕਾਰਵਾਈ ਵੀ ਹੋਵੇਗੀ। ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਵੱਲੋਂ ਇਹ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ। ਵਰਦੀ ਪਾ ਕੇ ਟ੍ਰੈਫਿਕ ਨਿਯਮ ਤੋੜਨ ਵਾਲੇ ਪੁਲਿਸ ਕਰਮੀਆਂ ਤੇ ਹੁਣ ਸਖਤ ਕਾਰਵਾਈ ਹੋਵੇਗੀ ਅਤੇ ਇਸ ਦੇ ਨਾਲ ਹੀ ਵਿਭਾਗੀ ਕਾਰਵਾਈ ਵੀ ਹੋਵੇਗੀ ਤੇ ਵਿਭਾਗੀ ਕਾਰਵਾਈ ਦੇ ਨਾਲ ਨਾਲ ਡਬਲ ਜੁਰਮਾਨਾ ਲੱਗੇਗਾ। ਵਰਦੀ 'ਚ ਤੁਸੀਂ ਕੋਈ ਕਾਨੂੰਨ ਤੋੜਿਆ, ਟ੍ਰੈਫਿਕ ਨਿਯਮ ਦੀ ਉਲੰਘਣਾ ਕੀਤੀ ਜਾਂ ਫਿਰ ਚਾਹੇ ਬਿਨਾਂ ਵਰਦੀ ਦੇ ਵਿੱਚ ਵੀ ਜੇਕਰ ਤੁਸੀਂ ਪੁਲਿਸ ਮੁਲਾਜ਼ਮ ਹੋ ਤਾਂ ਤੁਹਾਡੇ ਤੇ ਦੁੱਗਣਾ ਜੁਰਮਾਨਾ ਲੱਗੇਗਾ, ਕਿਉਂਕਿ ਤੁਹਾਡੀ ਤਾਂ ਜ਼ਿੰਮੇਵਾਰੀ ਹੈ ਕਿ ਤੁਸੀਂ ਕਾਨੂੰਨ ਲਾਗੂ ਕਰਵਾਉਣਾ ਹੈ। ਜੇਕਰ ਤੁਸੀਂ ਕਾਨੂੰਨ ਤੋੜੋਗੇ ਤਾਂ ਫਿਰ ਕਿਵੇਂ ਚੱਲੇਗਾ? ਇਸੇ ਕਰਕੇ ਚੰਡੀਗੜ੍ਹ ਡੀਐਸਪੀ ਟ੍ਰੈਫਿਕ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ।
ਇੱਕ ਵਾਰ ਫਿਰ ਚੰਡੀਗੜ੍ਹ ਪੁਲਿਸ ਨੇ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਇੱਕ ਵੱਡਾ ਆਰਡਰ ਜਾਰੀ ਕੀਤਾ ਗਿਆ। ਹੁਣ ਜਿਹੜਾ ਵੀ ਪੁਲਿਸ ਮੁਲਾਜ਼ਮ ਬਾਵਰਦੀ ਕੋਈ ਵੀ ਟ੍ਰੈਫਿਕ ਵਾਇਲੇਸ਼ਨ ਕਰਦਾ ਹੈ, ਜੁਰਮਾਨੇ ਦੇ ਨਾਲ-ਨਾਲ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਖੋਲੀ ਜਾਏਗੀ। ਸੀਨੀਅਰ ਅਧਿਕਾਰੀਆਂ ਵੱਲੋਂ ਇੱਕ ਆਰਡਰ ਦੀ ਕਾਪੀ ਵੀ ਜਾਰੀ ਕੀਤੀ ਗਈ ਹੈ। ਇਹ ਸਾਰਾ ਕੁਝ ਇਸ ਕਰਕੇ ਹੋਇਆ ਕਿਉਂਕਿ ਕਾਫੀ ਸ਼ਿਕਾਇਤਾਂ ਆ ਰਹੀ ਸੀ ਕਿ ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਰੋਡ ਤੇ ਜਾਂਦੇ ਹੈ ਲੇਕਿਨ ਟ੍ਰੈਫਿਕ ਵਾਇਲੇਸ਼ਨ ਕਰਦੇ ਹੈ। ਕੋਈ ਜੇਕਰ ਟੂ ਵੀਲਰ ਤੇ ਪੁਲਿਸ ਮੁਲਾਜ਼ਮ ਵਰਦੀ ਪਹਿਨ ਕੇ ਜਾ ਰਿਹਾ ਹੈ ਤਾਂ ਉਹ ਵਾਇਲੇਸ਼ਨ ਕਰਦਾ ਹੈ, ਕਦੇ ਹੈਲਮਟ ਨਹੀਂ ਹੁੰਦਾ, ਕਦੇ ਨੰਬਰ ਪਲੇਟ 'ਚ ਇਸ਼ੂ ਹੁੰਦਾ ਹੈ। ਇਹ ਸ਼ਿਕਾਇਤਾਂ ਕਾਫੀ ਜ਼ਿਆਦਾ ਆ ਰਹੀ ਸੀ। ਇਸ ਨੂੰ ਲੈ ਕੇ ਹੁਣ ਆਰਡਰ ਜਾਰੀ ਕੀਤਾ ਗਿਆ ਔਰ ਟ੍ਰੈਫਿਕ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ, ਜੇਕਰ ਹੁਣ ਕੋਈ ਵੀ ਪੁਲਿਸ ਮੁਲਾਜ਼ਮ ਕਿਸੇ ਵੀ ਤਰ੍ਹਾਂ ਦੀ ਕੋਈ ਵਾਇਲੇਸ਼ਨ ਕਰਦਾ ਹੈ, ਖੁਦ ਡਰਾਈਵਿੰਗ ਕਰ ਰਿਹਾ ਹੈ ਜਾਂ ਫਿਰ ਜੇਕਰ ਵਰਦੀ ਤੇ ਹੈ ਜਾਂ ਬਿਨਾਂ ਵਰਦੀ ਤੇ ਵੀ ਹੈ ਜਾਂ ਕੋਈ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਹੈ, ਤਾਂ ਜੁਰਮਾਨੇ ਦੇ ਨਾਲ ਨਾਲ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਖੋਲੀ ਜਾਏਗੀ ਔਰ ਜੁਰਮਾਨਾ ਵੀ ਦੁੱਗਣਾ ਲਿੱਤਾ ਜਾਏਗਾ। ਯਾਨੀ ਕਿ ਔਰ ਉਹਨਾਂ ਦੀ ਜਿਹੜੀ ਹੈ ਇਹ ਇਸ ਬਾਰੇ ਕਾਫੀ ਸਖਤੀ ਕੀਤੀ ਗਈ ਹੈ, ਕਿਉਂਕਿ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਮੁਲਾਜ਼ਮਾਂ ਦੀ ਕਾਫੀ ਕੰਪਲੇਂਟ ਆਉਂਦੀ ਸੀ, ਲੋਕੀ ਫੋਟੋਆਂ ਖਿੱਚ ਕੇ ਵੀਡੀਓਗ੍ਰਾਫੀ ਕਰਕੇ ਸੀਨੀਅਰ ਅਧਿਕਾਰੀਆਂ ਨੂੰ ਮੇਲ ਕਰਦੇ ਸੀ, ਚੰਡੀਗੜ੍ਹ ਪੁਲਿਸ ਦੇ ਪੋਰਟਲ ਤੇ ਪਾਉਂਦੇ ਸੀਗੇ ਕਿ ਖੁਦ ਇਹ ਲੋਕਾਂ ਨੂੰ ਸਿੱਖਿਆ ਦਿੰਦੇ ਆ, ਲੇਕਿਨ ਆਪਣੇ ਆਪ ਤੇ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ। ਜਿਸ ਕਰਕੇ ਹੁਣ ਸੀਨੀਅਰ ਅਧਿਕਾਰੀਆਂ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਜੇਕਰ ਹੁਣ ਕੋਈ ਵੀ ਪੁਲਿਸ ਮੁਲਾਜ਼ਮ ਟ੍ਰੈਫਿਕ ਵਾਇਲੇਸ਼ਨ ਕਰਦਾ ਹੈ, ਗੱਡੀ ਚਲਾਉਂਦਾ ਹੈ ਜਾਂ ਬਾਈਕ ਚਲਾ ਰਿਹਾ ਜਾਂ ਟ੍ਰੈਫਿਕ ਵਾਇਲੇਸ਼ਨ ਕਰ ਰਿਹਾ ਹੈ, ਤਾਂ ਉਹਦਾ ਜੁਰਮਾਨੇ ਦੇ ਨਾਲ ਨਾਲ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਵੀ ਖੋਲੀ ਜਾਏਗੀ। ਹਾਲਾਂਕਿ ਪੁਲਿਸ ਹੁਣ ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, We Care for You Chandigarh Police ਲਗਾਤਾਰ ਜਿਹੜਾ ਡਿਸਪਲਿਨ ਨੂੰ ਲੈ ਕੇ ਕਾਫੀ ਮੰਨੀ ਜਾਂਦੀ ਹੈ, ਲਾਅ ਐਂਡ ਆਰਡਰ ਨੂੰ ਲੈ ਕੇ ਕਾਫੀ ਮੰਨੀ ਜਾਂਦੀ ਹੈ, ਲੇਕਿਨ ਹੁਣ ਖੁਦ ਪੁਲਿਸ ਮੁਲਾਜ਼ਮ ਜੇਕਰ ਪਿਛਲੇ ਦਿਨਾਂ ਕਾਫੀ ਵੀਡੀਓ ਆਈ ਹੈ, ਉਸ ਨੂੰ ਲੈ ਕੇ ਸਖਤ ਹਦਾਇਤਾਂ ਦਿੱਤੀ ਗਈ ਹੈ ਕਿ ਖੁਦ ਪਹਿਲਾਂ ਡਿਸਪਲਿਨ ਕਰੋ, ਖੁਦ ਪਹਿਲਾਂ ਜਿਹੜੇ ਟ੍ਰੈਫਿਕ ਰੂਲਸ ਨੂੰ ਤੁਸੀਂ ਫੋਲੋ ਕਰੋ, ਉਸ ਤੋਂ ਬਾਅਦ ਹੀ ਤੁਸੀਂ ਲੋਕਾਂ ਨੂੰ ਸਮਝਾ ਪਾਓਗੇ।